ਯੁਵਾ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਲੁਧਿਆਣਾ ਦੇ ਫੀਲਡਗੰਜ ਜੇਲ੍ਹ ਰੋਡ ਵਿਖੇ ਬਾਬਾ ਪੀਰ ਮੇਹਰ ਸ਼ਾਹ ਸਪੋਰਟਸ ਕਲੱਬ ਵੱਲੋਂ 28ਵਾਂ ਸਾਲਾਨਾ ਕੁਸ਼ਤੀ ਮੁਕਾਬਲਾ ਰਮੇਸ਼ ਕੰਡਿਆਰੇ ਦੀ ਅਗਵਾਈ ਹੇਠ ਕਰਵਾਇਆ ਗਿਆ।
ਬਾਬਾ ਮੇਹਰ ਸ਼ਾਹ ਸਪੋਰਟਸ ਕਲੱਬ ਵੱਲੋਂ 28ਵਾਂ ਸਾਲਾਨਾ ਕੁਸ਼ਤੀ ਦੰਗਲ ਕਰਾਇਆ ਗਿਆ, ਜੋ ਕਿ ਪਿੱਛੇ ਕੋਵਿਡ ਕਰਕੇ ਕੁਝ ਸਾਲ ਕਰਕੇ ਬੰਦ ਕੀਤਾ ਸੀਗਾ। ਮੇਰੇ ਫਾਦਰ ਪ੍ਰਧਾਨ ਰਮੇਸ਼ ਕੰਡਿਆਰਾ ਜੀ ਦੀ ਅਗਵਾਈ ਦੇ ਵਿੱਚ ਇਹ ਸਾਰਾ ਕੀਤਾ ਗਿਆ। ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦੇਣ ਲਈ ਕੀਤਾ, ਨਸ਼ਿਆਂ ਤੋਂ ਪ੍ਰਤੀ ਜਾਗਰੂਕ ਕਰਕੇ ਕੀਤਾ ਕਿ ਨਸ਼ੇ ਛੱਡੋ, ਖੇਡ ਵੱਲ ਜੁੜੋ। ਜਿੱਦਾਂ ਮੈਂ ਮੰਨਦਾ ਹਾਂ ਕਿ ਜਗਰਾਤੇ ਜਾਂ ਸਤਸੰਗ ਦਾ ਵੀ ਇਹੀ ਫਲ ਹੁੰਦਾ, ਚੰਗੇ ਪਾਸੇ ਲਾਉਂਦੇ ਆ, ਉਹ ਵੀ ਇਸੇ ਉਹਦੇ 'ਚ ਹੀ ਆਉਂਦੇ ਆ ਕਿ ਇੱਕ ਕੁਸ਼ਤੀ ਜਾਂ ਕਿਸੇ ਗੇਮ ਦੇ ਵਿੱਚ ਜਾਣਾ ਵੀ ਚੰਗੇ ਪਾਸੇ ਲਾਣਾ ਹੀ ਆ। ਉਹਦਾ ਸਿੱਟਾ ਵੀ ਇਹੀ ਨਿਕਲਦਾ ਕਿ ਚੰਗਾ ਹੀ ਹੁੰਦਾ। ਜੇ ਪਰਿਵਾਰ ਚੰਗਾ, ਪੁੱਤ ਚੰਗਾ, ਤਾਂ ਸਾਰਾ ਕੁਝ ਚੰਗਾ। ਭਲਵਾਨ ਦਿੱਲੀ, ਯੂਪੀ, ਹਰਿਆਣਾ ਔਰ ਪੰਜਾਬ ਦੇ ਭਲਵਾਨ ਹੀ ਸੀਗੇ ਸਾਡੇ। 31,000 ਤੋਂ ਲੈ ਕੇ 21,000, 11,000, 5100 ਤੱਕ ਸਾਰੇ ਨਾਮ ਰਹੇ। ਨੌਜਵਾਨਾਂ ਨੂੰ ਆਹੀ ਆ ਜੀ, ਨਸ਼ੇ ਛੱਡੋ, ਗੇਮਾਂ ਨਾਲ ਜੁੜੋ। ਗੇਮਾਂ ਇੱਕ ਇਹੋ ਜਿਹਾ ਵੈਕਸੀਨੇਸ਼ਨ ਹੈ ਜਿਹੜਾ ਕਿ ਇੱਕ ਵਾਰੀ ਜਿਹਨੂੰ ਲੱਗ ਗਿਆ, ਉਹ ਦੁਬਾਰਾ ਉਸ ਪਾਸੇ ਨਹੀਂ ਜਾਂਦਾ, ਨਸ਼ਿਆਂ ਵੱਲ ਨਹੀਂ ਜਾਂਦਾ, ਗੇਮ ਨਾਲ ਜੁੜਿਆ ਰਹਿੰਦਾ ਆ।
ਇਹ ਜਿਹੜੇ ਸਾਡੇ ਮੇਰੇ ਵੱਡੇ ਦੋਸਤ ਭਰਾਵਾਂ ਵਰਗੇ ਆ ਰਮੇਸ਼ ਜੀ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ। ਇਹ 15-20 ਸਾਲ ਤੋਂ ਇਹ ਕਰਾਉਂਦੇ ਆ ਰਹੇ ਆ।
28ਵਾਂ ਸਾਲ?
ਹਾਂ, 28ਵਾਂ ਸਾਲ ਚੱਲ ਪਿਆ ਇਹਨਾਂ ਨੂੰ ਇਹ ਕੁਸ਼ਤੀਆਂ ਕਰਾਉਂਦੇ ਨੂੰ। ਕਰੋਨਾ ਤੋਂ ਬਾਅਦ ਅਸੀਂ ਫੇਰ ਸ਼ੁਰੂ ਕੀਤਾ ਹੈ। ਇਹ ਆਪਣੇ ਨੌਜਵਾਨਾਂ ਨੂੰ ਸੇਧ ਦੇਣ ਵਾਸਤੇ ਕੀਤਾ ਗਿਆ ਕਿ ਮੋਟੀਵੇਸ਼ਨ ਹੈ ਇੱਕ ਕਿਸਮ ਦਾ ਵੀ ਆਪਣੇ ਨਸ਼ਿਆਂ ਤੋਂ ਰਹਿਤ ਆ ਕੇ ਜੀਵਨ ਤੰਦਰੁਸਤ ਬਣਾਓ।
प्रॉपर्टी बेचने और खरीदने के लिए संपर्क करें फेयर डील प्रॉपर्टीज।